ਲੋਕੇਸ਼ਨ ਜਿਹੜੀ ਆ ਉੱਥੇ ਆਈ ਆ। ਮੈਂ ਤੁਹਾਡੀ ਜਾਣਕਾਰੀ ਬਾਰੇ ਦੱਸ ਦਿੰਦਾ, ਇੱਕ ਤਰੀਕ ਨੂੰ ਜ਼ਰੂਰ ਇਹ ਖੇਮਕਰਨ ਗਏ ਆ, ਉੱਥੇ ਮੀਡੀਆ ਵੀ ਗਿਆ ਵਾ। ਉੱਥੇ ਜਿਹੜਾ ਸ਼ਹੀਦ ਭਾਈ ਅਨਾਰ ਸਿੰਘ ਪਾੜਾ ਸੀਗਾ, ਉਹਦੀ ਬਰਸ਼ੀ ਸੀ, ਉਹਦੇ ਵਿੱਚ ਇਹਨਾਂ ਨੇ ਲੈਕਚਰ ਵੀ ਕੀਤਾ ਵਾ। ਜਦੋਂ ਲੈਕਚਰ ਕੀਤਾ ਸਾਰਾ ਉੱਥੇ ਮੀਡੀਆ ਵੀ ਗਿਆ ਹੋਊਗਾ, ਪੰਥਕ ਜਿਹੜੇ ਸੀਗੇ ਸਭਾ ਦੇ ਮੈਂਬਰ ਉਹ ਵੀ ਗਏ ਹੋਣਗੇ। ਉਹ ਲੋਕੇਸ਼ਨ ਉਸ ਦਿਨ ਦੀ ਆ। ਬਾਕੀ ਜਿਹੜਾ ਇਹ ਬਾਰਡਰ ਏਰੀਆ ਦੀ ਗੱਲ ਕਰਦੀ, ਸਾਡਾ ਤੇ ਘਰ ਜਿਹੜਾ ਵਾ ਉਹ ਹੀ ਬਾਰਡਰ ਤੋਂ ਇੱਕ ਕਿਲੋਮੀਟਰ ਤੇ ਆ। ਡੇਰਾ ਬਾਬਾ ਨਾਨਕ ਬਾਰਡਰ ਏਰੀਆ ਦੀ ਲੋਕੇਸ਼ਨ ਹੀ ਆਉਣੀ ਹੁੰਦੀ ਆ ਹਰ ਵਾਰੀ। ਉਦਣ ਜਿਹੜੀ ਖੇਮਕਰਨ ਦੀ ਲੋਕੇਸ਼ਨ ਦੱਸ ਰਹੇ ਆ, ਉਹ ਉੱਥੇ ਬਰਸ਼ੀ ਦੇ ਉੱਤੇ ਹੀ ਗਏ ਸੀ ਅਨਾਰ ਸਿੰਘ ਪਾੜਾ।
ਇੱਕ ਜਿਹੜੇ ਕੋਰਟ ਨੇ ਆਰਡਰ ਕੀਤੇ ਕਿ ਐਸਜੀਪੀਸੀ ਦਾ ਮੈਨੇਜਰ ਜਿਹੜਾ ਸਾਰੀ ਫੁਟੇਜ ਦੇਵੇ, ਉਹ ਕੀ ਆ, ਉਹਦੇ ਬਾਰੇ ਥੋੜਾ ਸਪਸ਼ਟ।
ਉਹ ਤੇ ਉਹਨਾਂ ਦਾ ਮੈਟਰ ਹੈ ਜੀ, ਉਹਨਾਂ ਨੇ ਉਹਨਾਂ ਨੂੰ ਐਸਜੀਪੀਸੀ ਜਿਹੜੀ ਆ ਉਹ ਫੁਟੇਜ ਨਹੀਂ ਦੇ ਰਹੀ, ਕਿਉਂਕਿ ਉਹ ਕਹਿ ਰਹੇ ਆ ਨਰਾਇਣ ਸਿੰਘ ਚੌੜਾ ਕਦੀ ਕਿਸੇ ਨੂੰ ਮਿਲਿਆ, ਕਦੀ ਕਿਸੇ ਨੂੰ। ਉਹ ਕਦੀ ਲਾਉਂਦੇ ਆ ਦੋਸ਼ ਵੀ ਐਸਪੀ ਹਰਪਾਲ ਸਿੰਘ ਨੂੰ ਮਿਲਿਆ, ਉਹ ਫੁਟੇਜ ਤੇ ਉਹ ਦਿਖਾ ਰਿਹਾ ਮਜੀਠੀਆ। ਪਰ ਜਿਹੜੀ ਚਾਰ ਤਰੀਕ ਨੂੰ ਦੁੱਖ ਭੰਜਣੀ ਬੇਰੀ ਦੇ ਲਾਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਨਰਾਇਣ ਸਿੰਘ ਚੌੜੇ ਨੂੰ ਜਦੋਂ ਇਹ ਜਾ ਰਹੇ ਸੀ, ਉੱਥੇ ਆਪਣੇ ਪੂਰੇ ਲਾਮ ਨਕਸ਼ ਦੇ ਨਾਲ ਆਣ ਕੇ ਮਿਲ ਕੇ ਗੱਲਾਂ ਬਾਤਾਂ ਕਰਕੇ ਗਿਆ, ਉਹ ਕਿਉਂ ਨਹੀਂ ਦਿਖਾ ਰਹੇ?
ਯਾਨੀ ਕਿ ਪੂਰੇ ਤੱਥ ਨਹੀਂ ਐਸਜੀਪੀਸੀ ਵੱਲੋਂ ਪੇਸ਼ ਕੀਤੇ ਜਾ ਰਹੇ।
ਉਹ ਉਹ ਕਿਉਂ ਨਹੀਂ ਦਿਖਾ ਰਹੇ?
ਪਰ ਸਾਰੀਆਂ ਸੀਸੀਟੀਵੀਆਂ ਬਿਕਰਮ ਸਿੰਘ ਮਜੀਠੀਆ ਦੇ
ਬਿਕਰਮ ਸਿੰਘ ਮਜੀਠੀਆ ਕੋਲ
ਹਾਂਜੀ,
ਹਾਂ ਚੱਲ ਰਹੀਆਂ।
ਸੀਸੀਟੀਵੀ ਹੈਗੀਆਂ ਨੇ।
ਬਿਕਰਮ ਸਿੰਘ ਮਜੀਠੀਆ ਕੋਲ ਚੱਲ ਰਹੀ ਆ। ਬਿਕਰਮ ਸਿੰਘ ਮਜੀਠੀਆ ਅੱਜ ਤੇ ਉਹ ਕਹਿ ਰਿਹਾ ਵੀ ਨਰਾਇਣ ਸਿੰਘ ਚੌੜਾ ਅੱਤਵਾਦੀ ਆ। ਜਿਸ ਦਿਨ ਇਹ ਇਹ ਹੁਣ ਜੇ ਕਹੂਗਾ ਨਾ ਅੱਤਵਾਦੀ ਸ਼ਬਦ, ਇਹਦੇ ਤੋਂ ਅਸੀਂ ਨੋਟਿਸ ਵੀ ਭੇਜਾਂਗੇ। ਦੂਸਰੀ ਗੱਲ, ਬਿਕਰਮ ਸਿੰਘ ਮਜੀਠੀਆ ਜਿੱਦਣ ਸ਼ਹੀਦ ਭਾਈ ਭਾਈ ਸੰਦੀਪ ਸਿੰਘ ਸੂਰੀ, ਜਿਨ੍ਹਾਂ ਨੇ ਸਣੀ ਜਿਨ੍ਹਾਂ ਨੇ ਸੂਰੀ ਨੂੰ ਸੋਧਾ ਲਾਇਆ ਸੀਗਾ, ਜਿੱਦਣ ਉਹਨਾਂ ਦੇ ਪਿਤਾ ਜੀ ਦੀ ਉੱਥੇ ਅੰਤਮ ਅਰਦਾਸ ਸੀਗੀ, ਉਸ ਦਿਨ ਬਿਕਰਮ ਸਿੰਘ ਮਜੀਠੀਆ ਵੀ ਉੱਥੇ ਸੀ, ਨਰਾਇਣ ਸਿੰਘ ਚੌੜਾ ਵੀ ਉੱਥੇ ਸੀ। ਉਦਣ ਇਹਨੂੰ ਨਹੀਂ ਸੀ ਨਰਾਇਣ ਸਿੰਘ ਚੌੜਾ ਲੱਭਦਾ ਵੀ ਅੱਜ ਇੱਥੇ ਨਰਾਇਣ ਸਿੰਘ ਚੌੜਾ ਆਇਆ, ਮੈਂ ਕਿਉਂ ਆਵਾਂ? ਇਹ ਇੱਕ ਹੋਸ਼ੀਆਂ ਗੱਲਾਂ ਨੇ।
ਉਹ ਕਹਿੰਦੇ ਕਿ ਲੋਕੇਸ਼ਨ ਜਿਹੜੀ ਆ ਕਿ ਬਾਰਡਰ ਦੇ ਲਾਗੇ ਬੋਲਦੀ ਪਈ ਹੈ ਜੀ, ਪਾਕਿਸਤਾਨ ਗਏ ਸੀ ਉਹ ਕੀ
ਕਹਿੰਦੇ ਪਾਕਿਸਤਾਨ ਗਏ ਸੀਗੇ।
ਵੇਖੋ ਜੀ, ਇੱਕ ਤਰੀਕ ਨੂੰ ਅਨਾਰ ਸਿੰਘ ਪਾੜਾ ਦੀ ਬਰਸ਼ੀ ਸੀ ਪਿੰਡ ਕਾਲੀਆਂ ਸਕੱਤਰਾ, ਉੱਥੇ ਗਏ ਸੀ, ਉੱਥੋਂ ਦੀ ਲੋਕੇਸ਼ਨ ਆ। ਉੱਥੇ ਉਹ ਮੀਡੀਆ ਦੇ ਵਿੱਚ ਵੀ ਆਇਆ ਵਾ ਵੀ ਨਰਾਇਣ ਸਿੰਘ ਚੌੜਾ ਵੀ ਉਸ ਬਰਸ਼ੀ ਤੇ ਗਏ।
ਇੱਕ ਬਲਜਿੰਦਰ ਜੀ, ਇਹ ਸਵਾਲ ਹੋ ਰਿਹਾ ਕਿ ਦਰਬਾਰ ਸਾਹਿਬ ਵੱਖ-ਵੱਖ ਥਾਵਾਂ ਤੇ, ਕੀ ਉਹ ਰੂਟੀਨ ਦੇ ਵਿੱਚ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਸੀ?
ਜਾਂਦੇ ਸੀ।
ਵੇਖੋ ਜੀ, ਉਹ ਜਿਸ ਦਿਨ ਵੀ ਅੰਮ੍ਰਿਤਸਰ ਆਉਂਦੇ ਸੀ, ਉਹ ਦਰਬਾਰ ਸਾਹਿਬ ਜ਼ਰੂਰ ਜਾ ਕੇ ਜਾਂਦੇ ਸੀ, ਮੱਥਾ ਟੇਕਣ ਆਉਂਦੇ ਆਉਂਦੇ ਸੀ ਜਿੱਦਣ ਵੀ ਆਉਂਦੇ ਸੀ।
ਪਰ ਬਲਜਿੰਦਰ ਸਿੰਘ ਜੀ, ਇਹ ਜਿਹੜਾ ਇੱਕ ਪਿਸਟਲ ਸੀ ਉਹਨਾਂ ਕੋਲ, ਉਹਨਾਂ ਦਾ ਆਪਣਾ ਖੁਦ ਦਾ ਸੀ ਜਾਂ ਕਿਹਦਾ ਸੀ?
ਇਹਦੇ ਬਾਰੇ ਜਿਹੜਾ ਅੰਦਰ ਕੋਰਟ ਦਾ ਮੈਟਰ ਆ, ਇਹ ਉਹ ਬਾਅਦ ਦੇ ਵਿੱਚ ਦੱਸ।
ਇੱਕ ਇੱਕ ਬਲਜਿੰਦਰ ਜੀ, ਪਿਛਲੀ ਵਾਰੀ ਜਦੋਂ ਰਿਮਾਂਡ ਹਾਸਲ ਕੀਤਾ ਗਿਆ ਉਦੋਂ ਇਹ ਜ਼ਿਕਰ ਆਇਆ ਕਿ ਲਖੀਮਪੁਰ ਖੀਰੀ ਤੋਂ ਕੋਈ ਹਥਿਆਰ ਰਿਕਵਰ ਕਰਨੇ, ਕੀ ਪੁਲਿਸ ਉੱਥੇ ਲੈ ਕੇ ਗਈ ਉਹਨਾਂ ਨੂੰ?
ਖੇਰੀ ਦੇ ਵਿੱਚ ਵੀ ਕੋਈ ਸੀ?
ਨਹੀਂ ਜੀ, ਇਹਦੇ ਬਾਰੇ ਉਹਨਾਂ ਨੇ ਕੁਝ ਵੀ ਨਹੀਂ ਉਹ ਕਿਹਾ ਵੀ ਨਹੀਂ, ਇਹ ਬਾਅਦ ਦੇ ਵਿੱਚ ਉੱਥੇ ਨਹੀਂ ਖੜਿਆ ਗਿਆ।
ਘਰ ਚੋਂ ਜਿਹੜੇ ਫੋਨ ਜਾਂ ਡੀਵੀਆਰ
ਤਾਂ ਬਿਲਕੁਲ
ਡੀਵੀਆਰ ਵੀ
ਜਾਂ ਆਰਟੀਕਲ
ਇਹ
ਕਹਿੰਦੇ ਬਰਾਮਦ ਕੀਤਾ ਗਿਆ ਪੁਲਿਸ ਦੇ ਵੱਲੋਂ।
ਹਾਸਲ ਕੀਤੇ ਜਿਹੜੇ ਬਰਾਮਦ ਕੀਤੇ ਪੁਲਿਸ।
ਕਿ ਪੁਲਿਸ ਦੇ ਵੱਲੋਂ ਜਦੋਂ ਇਹਨਾਂ ਨੂੰ
ਉਹ ਤੇ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਸੀਗਾ, ਘਰੋਂ ਇਹਨਾਂ ਨੇ ਮੋਬਾਈਲ ਫੋਨ, ਲੈਪਟਾਪ, ਡੀਵੀਆਰ ਤੇ ਹੋਰ ਸਮਾਨ ਲਿਆਂਦਾ ਸੀ।
ਉਹਦੇ ਉਹਦੇ ਚ ਕੁਝ ਇਨਕੁਆਇਰੀ ਨਿਕਲੀ ਹੋਵੇ ਕੋਈ?
ਨਹੀਂ, ਉਹ ਤੇ ਆਮ ਸੀਗੇ ਘਰ ਦੇ ਵਿੱਚ ਘਰੇਲੂ ਅ, ਜਿਹੜੇ ਹੁੰਦੇ ਆ ਫੋਨ ਬੱਚਿਆਂ ਦੇ ਸੀਗੇ।
ਨੇ ਕਿੰਨੀ ਮੰਗ ਕੀਤੀ ਰਿਮਾਂਡ ਦੀ?
ਇਹਨਾਂ ਨੇ ਅੱਠ ਦਿਨ ਦੀ ਰਿਮਾਂਡ ਦੀ ਮੰਗ ਕੀਤੀ ਸੀ ਤੇ ਚੌਦਾਂ ਤੱਕ ਮਿਲਿਆ ਤਿੰਨ ਦਿਨ ਦਾ ਰਿਮਾਂਡ।
ਛੇ ਦਿਨ ਦੇ ਰਿਮਾਂਡ 'ਚ ਕੀ ਕੀ ਇਹਨਾਂ ਨੂੰ ਨਿਕਲ ਸਕਿਆ ਇਹਨਾਂ
ਕੁਛ ਵੀ ਨਹੀਂ, ਇਹ ਤੇ ਉਹਨਾਂ ਦਾ ਜਿਹੜਾ ਵਾ ਕੁਝ ਵੀ ਦੱਸ ਨਹੀਂ ਸਕੇ ਵੀ ਕੀ।
ਅੱਜ ਰਿਮਾਂਡ ਦੀ ਕੀ ਤਕਨੀਕੀ ਅਪਣਾਈ ਗਈ ਹੈ?
ਹਾਂਜੀ,
ਰਿਮਾਂਡ ਲਈ ਕੀ ਤਕਨੀਕ ਅਪਣਾਈ ਗਈ ਪੁਲਿਸ ਵੱਲੋਂ?
ਅੱਜ ਇਹੋ ਹੀ।
ਤੇ ਆਪੋ ਆਪਣੇ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ, ਤੇ ਦੋਨਾਂ ਤਰ੍ਹਾਂ ਦੀ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਬੈਟਰ ਲੱਗਿਆ, ਤਿੰਨ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਸਾਨੂੰ ਹੋਰ ਦਿੱਤਾ।
ਅੱਛਾ ਜੀ, ਉਹਦੇ ਵਿੱਚ ਇੱਕ ਐਸਜੀਪੀਸੀ ਕੋਲੋਂ ਸੀਸੀਟੀਵੀ ਵੀ ਮੰਗੀ ਜਾ ਰਹੀ, ਉਹਦੀ ਕੀ ਡਿਟੇਲ ਹੈ?
ਉਹ
ਕੀ ਸਹਿਯੋਗ ਨਹੀਂ ਕੀਤਾ ਗਿਆ ਐਸਜੀਪੀਸੀ ਵੱਲੋਂ? ਕੋਈ ਏਦਾਂ ਦੀ ਗੱਲ ਵੀ ਸਾਹਮਣੇ ਆਈ ਹੈ?
ਨਹੀਂ, ਸਾਨੂੰ ਉਹ ਮਿਲ ਗਈ ਹੈ ਜੀ, ਮਿਲ ਤੋਂ ਹੁਣ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਨਹੀਂ ਸਰ, ਪਹਿਲੇ ਜਿਹੜਾ ਕੋ- ਇੱਕ social
This is the part of investigation ਦੇ ਵਿੱਚ ਹੋਰ ਆਪਾਂ ਇਸ ਤੋਂ ਜ਼ਿਆਦਾ ਡਿਟੇਲ ਨਹੀਂ ਦੇ ਸਕਦੇ ਤੁਹਾਨੂੰ।
ਸਰ, ਕਿੰਨੀ ਗੰਭੀਰ ਹੈ ਮਾਮਲਾ ਜਿਸ ਤਰੀਕੇ ਨਾਲ, ਕਿਉਂਕਿ ਧਾਰਮਿਕ ਭਾਵਨਾਵਾਂ ਨਾਲ ਜੁੜਿਆ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਲਗਾਤਾਰ, ਹੁਣ ਮੰਨ ਕੇ ਚੱਲੀਏ ਕਿ ਨੌ ਦਿਨ
ਅਸੀਂ ਹਰ ਪੱਖ ਤੋਂ ਹੀ, ਹਰ ਪਹਿਲੂ ਤੋਂ ਹੀ ਇਹਦੀ ਜਾਂਚ ਕਰ ਰਹੇ ਹਾਂ ਤੇ ਸਾਨੂੰ ਅ, ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਔਨ ਆ, ਪ੍ਰੋਗਰੈਸ ਦੇ ਵਿੱਚ ਆ, ਤੇ ਜੇ ਕੋਈ ਨਵੇਂ ਫੈਕਟਸ ਆਉਣਗੇ, ਹੋਰ ਆਉਣਗੇ, ਤੁਹਾਨੂੰ ਬਾਅਦ 'ਚ ਦੱਸ ਦਿੱਤੇ ਜਾਣਗੇ।
ਤੇ ਇਹਦੇ ਵਿੱਚ ਛੇ ਦਿਨਾਂ 'ਚ ਕੁਝ ਪ੍ਰਾਪਤੀ ਹੋਈ ਸਰ? ਜਿੱਦਾਂ ਲਖੀਮਪੁਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ, ਕੁਝ ਏਦਾਂ ਦੀ ਗੱਲ?
ਇਹ ਤਫਤੀਸ਼ ਦਾ ਪਹਿਲੂ ਹੈ ਜੀ, ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ।
ਅੱਛਾ, ਕਿਤੇ ਲੈ ਕੇ ਵੀ ਜਾਇਆ ਜਾ ਰਿਹਾ?
ਸੀਮਾ ਪਾਰ ਦੇ ਕੋਈ ਲੋਕੇਸ਼ਨ ਵੀ ਮੰਗੀ ਤੁਸੀਂ ਅਦਾਲਤ ਚ ਕਿਹਾ, ਸੀਮਾ ਪਾਰ ਤੋਂ ਕੋਈ ਲੋਕੇਸ਼ਨ ਇਹਨਾਂ ਦੇ ਨਾਲ ਜੁੜੀ ਹੈ?
ਐਸਜੀਪੀਸੀ ਤੁਹਾਨੂੰ ਸੀਸੀਟੀਵੀ ਐਸਜੀਪੀਸੀ ਦੇ ਰਹੀ ਹੈ ਕਿ ਨਹੀਂ ਦੇ ਰਹੀ?
ਸੀਮਾ ਪਾਰ ਤੋਂ ਲੋਕੇਸ਼ਨ ਜੁੜੀ ਹੈ।
ਬਿਲਕੁਲ ਦੇ ਰਹੀ ਹੈ ਜੀ, ਦੇ ਰਹੀ ਹੈ।
ਕਦੋਂ ਤੱਕ ਪ੍ਰੋਵਾਈਡ ਕਰਾਉਣਗੇ?
ਉਹ ਮਿਲ ਗਈ ਹੈ ਜੀ ਸਾਨੂੰ।
ਅੱਛਾ, ਤੁਹਾਨੂੰ ਦੇਤੀ ਹੈ?
ਜੀ।
ਅੱਜ ਐਸਜੀਪੀਸੀ ਦੇ ਅ, ਅ, ਇੱਥੇ ਆਏ ਸੀ ਮੈਨੇਜਰ?
ਨਹੀਂ, ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ।
ਨਹੀਂ, ਪਰ ਫਿਰ ਕੋਰਟ 'ਚ ਕਿਵੇਂ ਸੀ ਸੀ
ਨਹੀਂ, ਕੋਰਟ 'ਚ ਨਹੀਂ ਸੀ ਦੇਣੀ, ਕੋਰਟ ਦਾ ਆਰਡਰ ਸੀਗਾ, ਉਹਨਾਂ ਦੇਣੀ ਉਹਨਾਂ ਨਹੀਂ ਸੀਗੀ।
ਅੱਛਾ, ਕੋਰਟ ਨੇ ਆਰਡਰ ਕੀਤਾ ਹੈ।
ਹਾਂਜੀ।
ਠੀਕ ਹੈ ਜੀ।
ਸਰ, ਕੋਈ ਟੈਲੀਫੋਨ ਯੂਜ਼ ਕਰਦਾ ਸੀ, ਉਹਦੇ ਲੋਕੇਸ਼ਨ ਸੀਮਾ ਪਾਰ ਤੋਂ ਮਿਲੀਆਂ, ਕੁਝ ਇਹੋ ਜਿਹੀ ਗੱਲ ਹੋਈ ਅੰਦਰ?
This the part of investigation ਕੁਝ ਚੀਜ਼ਾਂ ਡਿਸਕਲੋਜ਼ ਨਹੀਂ ਕੀਤੀਆਂ ਜਾਂਦੀਆਂ।
ਜੀ ਜੀ। ਚਲੋ, ਬਰਾਮਦਗੀ ਹੋਈ ਹੈ ਫੋਨ ਦੀ ਸਰ? ਫੋਨ ਦੀ ਬਰਾਮਦਗੀ?
ਫੋਨ ਦੀ ਬਰਾਮਦਗੀ ਹੋ ਗਈ ਹੈ ਜੀ।
ਫੋਨ ਦੀ ਬਰਾਮਦਗੀ ਹੋ ਗਈ ਹੈ।
ਲਿਹਾਜ਼ ਸਿੰਘ ਵੱਲੋਂ।